ਖਬਰ ਜਲੰਧਰ ਤੋਂ ਹੈ, ਜਿੱਥੇ ਕਿ ਉਸ ਸਮੇਂ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ, ਜਦੋਂ ਜਲੰਧਰ ਦੇ ਬਸਤੀ ਦਾਨਿਸ਼ਮੰਦਾ ਇਲਾਕੇ ਵਿੱਚ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਭਤੀਜੇ ਦਾ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਤਾਰਾਂ ਸਾਲਾ ਵਿਕਾਸ ਅੰਗੁਰਾਲ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਵਿਕਾਸ ਦਾ ਆਪਣੀ ਗਲੀ ਵਿੱਚ ਕੁਝ ਨੌਜਵਾਨਾਂ ਨਾਲ ਵਿਵਾਦ ਚੱਲ ਰਿਹਾ ਸੀ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਹਸਪਤਾਲ ਪਹੁੰਚੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਮ੍ਰਿਤਕ ਵਿਕਾਸ ਉਨ੍ਹਾਂ ਦੇ ਪਰਿਵਾਰ ਵਿੱਚ ਸਭ ਤੋਂ ਵੱਡਾ ਸੀ ਤੇ ਪੂਰਾ ਪਰਿਵਾਰ ਇਸ ਸਮੇਂ ਸਦਮੇ ਵਿੱਚ ਹੈ। ਉਨ੍ਹਾਂ ਆਖਿਆ ਕਿ ਅਜਿਹੀਆਂ ਵਾਰਦਾਤਾਂ ਸ਼ਹਿਰ ਦੀ ਕਾਨੂੰਨ ਵਿਵਸਥਾ ਤੇ ਵੱਡਾ ਸਵਾਲ ਖੜ੍ਹਾ ਕਰਦੀਆਂ ਹਨ। ਉਨ੍ਹਾਂ ਆਖਿਆ ਕਿ ਉਹ ਹਮੇਸ਼ਾ ਹੀ ਨਸ਼ੇ ਦੇ ਖਿਲਾਫ ਲੜਾਈ ਲੜਦੇ ਆਏ ਹਨ। ਉਨ੍ਹਾਂ ਆਖਿਆ ਕਿ ਇਨ੍ਹਾਂ ਨਸ਼ਾ ਤਸਕਰਾਂ ਨੇ ਹੀ ਉਨ੍ਹਾਂ ਦੇ ਘਰ ਦਾ ਚਿਰਾਗ ਬੁਝਾ ਦਿੱਤਾ ਹੈ। ਇਸ ਦੌਰਾਨ ਭਾਜਪਾ ਨੇਤਾਵਾਂ ਨੇ ਵੀ ਇਸ ਘਟਨਾ ਦੀ ਜਿੱਥੇ ਜੰਮ ਕੇ ਨਿਖੇਧੀ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਪੰਜਾਬ ਵਿੱਚ ਹੋ ਰਹੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਉਧਰ ਇਸ ਕਤਲ ਦੀ ਵਾਰਦਾਤ ਤੋਂ ਬਾਅਦ ਹਾਲਾਂਕਿ ਪੁਲਿਸ ਵੱਲੋਂ ਜਿੱਥੇ ਮਾਮਲਾ ਦਰਜ ਕਰਨ ਦੀ ਗੱਲ ਆਖੀ ਗਈ ਹੈ, ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਵਿਕਾਸ ਨਾਮ ਸੀ ਇਹਦਾ, ਉਮਰ ਕਰੀਬ ਸੋਲਾਂ ਕੁ ਸਾਲ ਹੈ, ਮੈਂ ਕਿਹਾ ਸਤਾਰਾਂ ਲੱਗਦਾ, ਸੋਲਾਂ ਸਾਲ ਦੇ ਕਰੀਬ ਉਮਰ ਹੈ। ਅੱਜ ਜਿਸ ਗੱਲ ਦੀ ਮੈਂ ਪਰਿਵਾਰ ਦੇ ਲਈ ਲੜਾਈ ਲੜਨ ਦੇ ਲਈ ਦਿਨ ਰਾਤ ਘਰੋਂ ਬਾਹਰ ਨਿਕਲ ਕੇ ਆਪਣੇ ਹਲਕੇ ਦੇ ਲਈ ਸੰਘਰਸ਼ ਕਰਦਾ ਕਿ ਰੋਜ਼ ਹੀ ਇਸ ਚੀਜ਼ ਦੀ ਲੜਾਈ ਲੜਦਾ ਕਿ ਨਸ਼ਾ, ਨਸ਼ਾ, ਨਸ਼ੇ ਦੇ ਖਿਲਾਫ ਜਿਹੜਾ ਇਹ ਕਤਲ ਹੋਇਆ, ਇਹ ਵੀ ਨਸ਼ੇ ਦੀ ਭੇਟ ਚੜ੍ਹਿਆ। ਅੱਜ ਮੇਰੇ ਪਰਿਵਾਰ ਦਾ ਇੱਕ ਚਿਰਾਗ ਬੁੱਝ ਗਿਆ। ਮੈਂ ਰੋਜ਼ ਇਹੀ ਕਹਿੰਦਾ, ਕਿਸੇ ਦੇ ਪਰਿਵਾਰ ਦਾ ਚਿਰਾਗ ਨਾ ਬੁੱਝੇ। ਪਰ ਇਹ ਹੈ ਕਿ ਕਮੀ ਕਿੱਥੇ ਹੈ? ਪ੍ਰਸ਼ਾਸਨ ਢਿੱਲਾ ਹੈ, ਸਰਕਾਰ ਢਿੱਲੀ ਹੈ, ਕਿਉਂਕਿ ਮੈਂ ਮੈਂ ਹੀ ਸਰਕਾਰ ਨੂੰ ਕੋਸੀ ਜਾਵਾਂਗਾ, ਲੋਕਾਂ ਨੇ ਕਹਿਣਾ ਕਿ ਰਾਜਨੀਤੀ ਤੌਰ ਦੇ ਉੱਤੇ ਬੋਲ ਰਿਹਾ। ਪਰ ਮੈਂ ਹੀ ਦੱਸ ਸਕਦਾ ਕਿ ਪਰਿਵਾਰ ਦਾ ਜੀ ਚਲਾ ਗਿਆ, ਪਰਿਵਾਰ ਦਾ ਬੱਚਾ ਚਲਾ ਗਿਆ, ਜਿਹਨੂੰ ਹੱਥਾਂ 'ਤੇ ਖਿਲਾਇਆ ਮੈਂ, ਹੱਥਾਂ ਦੇ ਵਿੱਚ ਵੱਡਾ ਕੀਤਾ, ਅੱਜ ਉਹ ਲਾਸ਼ ਦੇ ਰੂਪ ਦੇ ਵਿੱਚ ਮੋਰਚਰੀ 'ਚ ਡੈੱਡ ਬੋਡੀ ਪਈ ਹੈ। ਪਰ ਮੈਂ ਪੁਲਿਸ ਨੂੰ ਇਹੀ ਬੇਨਤੀ ਕਰਾਂਗਾ ਕਿ ਮੈਂ ਤਾਂ ਆਪਣੇ ਪਰਿਵਾਰ ਨੂੰ ਹੌਸਲਾ ਦੇ ਦਾਂਗਾ, ਪਰਿਵਾਰ ਨੂੰ ਸਾਂਭ ਲਾਂਗਾ, ਪਰਿਵਾਰ ਨੂੰ ਸਾਂਭਣ ਦੀ ਕੋਸ਼ਿਸ਼ ਕਰਾਂਗਾ, ਪਰ ਜਿਹੜਾ ਬਾਕੀ ਵੀ ਜਲੰਧਰ ਦੇ ਲੋਕ, ਉਹ ਵੀ ਮੇਰਾ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦੀ ਜਾਨ ਜ਼ਰੂਰ ਬਚਾਈਏ। ਕਿਸੇ ਹੋਰ ਦਾ ਘਰ ਦਾ ਚਿਰਾਗ ਨਾ ਬੁੱਝੇ, ਕਿਸੇ ਹੋਰ ਦੇ ਘਰ ਦਾ ਬੱਚਾ ਨਾ ਇਸ ਦੁਨੀਆ ਤੋਂ ਜਾਵੇ, ਉਹਦੇ ਲਈ ਪ੍ਰਯਾਸ ਕਰੀਏ। ਮੈਂ ਹਮੇਸ਼ਾ ਕਹਿੰਦਾ, ਪੁਲਿਸ ਨੂੰ ਸਹਿਯੋਗ ਚਾਹੀਦਾ, ਸਰਕਾਰ ਦੇ ਕਿਸੇ ਨੂੰ ਸਹਿਯੋਗ ਚਾਹੀਦਾ, ਅਸੀਂ ਦੇਣ ਨੂੰ ਤਿਆਰ ਹਾਂ। ਬੜਾ ਲਾਈਵ ਹੋ ਕੇ ਬੋਲੀਦਾ, ਬੜਾ ਜਾ ਕੇ ਸੱਚ ਦੱਸੀਦਾ, ਪਰ ਕਿਸੇ ਵੀ ਗੱਲ ਦੇ ਉੱਤੇ ਜਿਹੜੀ ਸਰਕਾਰ ਗੌਰ ਨਹੀਂ ਕਰਦੀ। ਬਾਰ-ਬਾਰ ਕੋਈ ਕਹੇਗਾ ਕਤਲ ਦਾ ਕਾਰਨ ਕੀ ਹੈ, ਕਤਲ ਦਾ ਪੁੱਛ ਰਹੇ, ਹਰ ਪੱਤਰਕਾਰ ਵਾਰੀ-ਵਾਰ ਪੁੱਛ ਰਿਹਾ। ਕਤਲ ਦਾ ਇੱਕੋ ਹੀ ਕਾਰਨ ਹੈ ਅੱਜ ਸਾਡਾ ਜਿਹੜਾ ਘਰ ਦਾ ਬੱਚਾ ਗਿਆ, ਇਹ ਨਸ਼ੇ ਦੇ ਕਰਕੇ ਗਿਆ, ਨਸ਼ੇ ਦੀ ਭੇਟ ਕਰਕੇ ਕਤਲ ਹੋਇਆ। ਉਹ ਨਸ਼ਾ ਵੇਚਣ ਵਾਲੇ ਆ, ਨਸ਼ਾ ਪੀਣ ਵਾਲੇ ਆ, ਇਹ ਪੁਲਿਸ ਕਲੀਅਰ ਕਰੇ।
ਸ਼ੀਤਲ ਜੀ, ਪਤਾ ਚੱਲਿਆ ਕਿੰਨੇ ਮੁੰਡੇ ਸੀ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ?
ਤਿੰਨ ਕਹਿ ਰਹੇ ਆ, ਬਾਕੀ ਪੁਲਿਸ ਉਸ ਮੌਕੇ ਤੇ ਪਹੁੰਚੀ ਹੈ, ਸੀਸੀਟੀਵੀ ਕੈਮਰੇ ਲੱਗੇ ਆ, ਸ਼ਾਇਦ ਕੁਛ ਆ ਜਾਵੇ। ਤਿੰਨ ਹੋਵੇ, ਇੱਕ ਹੋਵੇ, ਚਾਰ ਹੋਵੇ, ਪੰਜ ਹੋਵੇ, ਘਰ ਦਾ ਚਿਰਾਗ ਤੇ ਬੁੱਝ ਹੀ ਗਿਆ ਨਾ।
ਜਾਣਕਾਰੀ ਕਿਹਦੀ ਕੋਈ ਨਾਮ ਵਗੈਰਾ ਕੁਛ?
ਤੇ ਕੁਝ ਪਤਾ ਲੱਗਿਆ ਕੌਣ ਮੁੰਡੇ ਸੀ, ਕੁਝ ਉਹਨਾਂ ਦਾ ਕੁਝ ਪਤਾ ਲੱਗਿਆ?
ਇੱਕ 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 ਲੜਕੇ ਦੀ ਪਛਾਣ ਜਿਹੜੀ ਮੇਨ ਆ ਉਹ ਦੱਸ ਦਿੱਤੀ ਹੈ, ਜਿਹਨੇ ਪਿੱਛੇ ਜੀ ਬਸਤੀ ਬਾਬਾ ਖੇਲ ਪੁਲਿਸ ਦੇ ਉੱਤੇ ਹਮਲਾ ਵੀ ਕੀਤਾ ਸੀ, ਜੇਲ੍ਹ 'ਚ ਵੀ ਗਿਆ ਸੀ। ਉਹ ਜੇਲ੍ਹ ਤੋਂ ਛੁੱਟ ਕੇ ਆ ਕੇ ਉਹਨੇ ਇਹ ਕਤਲ ਕੀਤਾ। ਇਲਾਕੇ 'ਚ ਗੁੰਡਾਗਰਦੀ, ਨਸ਼ਾ ਵੇਚਣ ਦੇ ਵਿੱਚ ਨੰਬਰ ਇੱਕ ਮੁੰਡਾ।
ਕੀ ਨਾਮ ਕੀ ਹੈ?
ਕਾਲੂ ਕਾਲੂ ਕਹਿੰਦੇ ਆ, ਬਾਕੀ ਨਿੱਕਨੇਮ ਮੈਂ ਨਹੀਂ ਪੂਰਾ ਕਹਿ ਸਕਦਾ।
ਪੁਲਿਸ ਦੀ ਕਾਰਗੁਜ਼ਾਰੀ।
ਅੱਜ ਜਲੰਧਰ ਵੈਸਟ ਤੋਂ ਪੂਰਵ ਵਿਧਾਇਕ ਸ਼ੀਤਲ ਅੰਗੁਰਾਲ ਜੀ, ਉਹਨਾਂ ਦੇ ਰੀਅਲ ਤਾਇਆ ਜੀ ਦਾ ਪੋਤਾ, ਜਿਹਦੀ ਉਮਰ ਸੋਲਾਂ ਸਾਲ ਸੀ, ਵਿਕਾਸ ਨਾਮ ਦਾ, ਉਹਦਾ ਛੁਰੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਔਰ ਅੱਜ ਜਿਹੜਾ ਇਹ ਕਤਲ ਹੈ, ਇਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਜਿਹੜਾ ਇਹ ਨਸ਼ਾ ਜਿਹੜਾ ਗਲੀ ਗਲੀ, ਪਿੰਡ ਪਿੰਡ, ਸ਼ਹਿਰ ਸ਼ਹਿਰ, ਬ- ਜਲੰਧਰ ਵੈਸਟ ਦੇ ਇਲਾਕੇ 'ਚ ਆਰਾਮ ਨਾਲ ਮਿਲ ਰਿਹਾ ਹੈ। ਇਹ ਨਸ਼ੇ ਦੀ ਓਵਰ ਮਤਲਬ ਨਸ਼ੇ ਦੇ ਵਿੱਚ ਇੱਕ ਨੌਜਵਾਨ ਨਾਬਾਲਗ ਬੱਚੇ ਦਾ ਕਤਲ ਕੀਤਾ ਗਿਆ ਹੈ। ਇਸ ਦੀ ਸਿੱਧੇ ਤੌਰ ਤੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੈ, ਜਿਹੜੀ ਝੂਠੀ ਅਮ, ਜਿਹੜੀ ਆਪਣੀ ਪਬਲਿਸਿਟੀ ਕਰਕੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਸਰਕਾਰ ਕਹਿੰਦੀ ਹੈ, ਉਹਦੀ ਇਹ ਪੋਲ ਖੋਲ ਦੀ ਉਦਾਹਰਣ ਹੈ ਕਿ ਕਤਲ ਸੋਲਾਂ ਸਾਲ ਦੇ ਬੱਚੇ ਦਾ ਹੋ ਜਾਣਾ, ਇਹ ਸਿੱਧੇ ਤੌਰ ਤੇ ਸਰਕਾਰ ਦੀ ਨੀਤੀ ਔਰ ਭ੍ਰਸ਼ਟ ਨੀਤੀ ਤੇ ਗਲਤ ਨੀਅਤ ਉਹਨੂੰ ਜਗ ਜ਼ਾਹਿਰ ਕਰਦੀ ਹੈ।
ਹਲੇ ਜੀ ਅਬ ਹਲੇ ਆਈ ਹੈ ਸਾਨੂੰ ਇਨਫੋਰਮੇਸ਼ਨ, ਆਪਣੇ ਕੰਟਰੋਲ ਰੂਮ ਤੋਂ ਨੋਟ ਕਰਾਈ ਸੀ। ਆਪਾਂ ਆਪਣਾ ਟੀਮਾਂ ਡਿਸਪੋਜ਼ ਆਪਣਾ ਕਰਤੀਆਂ ਡਿਸਪੈਚ। ਇਹ ਡਿਵੀਜ਼ਨ ਨੰਬਰ ਪੰਜ 'ਚ ਹੋਇਆ ਸੀਗਾ ਜੀ।
ਕਿੱਥੇ ਕਤਲ ਹੋਇਆ ਜੀ?
ਇਹਦਾ ਕੁਝ ਆਈ ਹੈ ਇਨਫੋਰਮੇਸ਼ਨ, ਆਪਾਂ ਟੀਮਾਂ ਲਾਤੀਆਂ ਤੇ ਆਪਾਂ ਦੇਖ ਰਹੇ ਹਾਂ ਜੀ, ਅ, ਜ- ਜਲਦ ਤੋਂ ਜਲਦ ਇਸ ਤੇ ਕਾਰਵਾਈ ਕਰ ਰਹੇ ਹਾਂ ਜੀ।
ਜੀ।
ਹੁਣ ਤੱਕ ਕਤਲ ਦਾ ਕਾਰਨ ਪਤਾ ਲੱਗਿਆ ਕਿ
ਨਹੀਂ ਜੀ, ਹਲੇ ਕੁਝ ਸਾਹਮਣੇ ਨਹੀਂ ਆਇਆ ਜੀ, ਬਟ ਆਪਾਂ ਹਲੇ ਸਾਰੀਆਂ ਆਪਣੀਆਂ ਟੀਮਾਂ ਜਿਹੜੀਆਂ ਹੈਗੀਆਂ ਸੀ ਆਈ ਏ ਤੇ ਆਪਣੇ ਲੋਕਲ ਆਪਣੀ ਪੁਲਿਸ ਸਟੇਸ਼ਨ ਤੇ ਬਾਕੀ ਜਿਹੜੇ ਅਫਸਰ ਨੇ ਉਹ ਕਰਤੇ ਨੇ, ਆਪਾਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ।
ਜੀ।
ਜਿਹੜਾ ਮ- ਇਹ ਜਿ- ਨਾਮ ਕਿਆ ਹੈ?
जिस युवक का कत्ल हुआ उसका नाम क्या है और कहाँ का रहने वाला है?
ਹਾਂਜੀ, ਨਹੀਂ, ਹਲੇ ਆਪਾਂ ਕਰ ਰਹੇ ਹਾਂ ਜੀ ਵੈਰੀਫਾਈ, ਪਲੀਜ਼।